Sara Gurpal ਨੇ ਇੰਡਸਟਰੀ ਤੇ ਕੱਢੀ ਆਪਣੀ ਭੜਾਸ, ਕਿਹਾ Sidhu ਸਹੀ ਕਹਿੰਦਾ ਸੀ, ਜਿਹੜੇ ਸਾਡੇ ਵਰਗੇ ਛੋਟੇ ਘਰਾਂ ਤੋਂ ਪਿੰਡਾਂ ਚੋਂ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। Sara Gurpal Punjabi industry ਦਾ ਉਹ ਨਾਮ ਹੈ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਤੇ ਅਕਸਰ ਹੀ ਸਾਰਾ ਸੋਸ਼ਲ ਮੀਡੀਆ ਤੇ ਬੇਹੱਦ ਐਕਟਿਵ ਵੀ ਰਹਿੰਦੇ ਨੇ। ਰੀਸੈਂਟਲੀ Sara Gurpal ਦੇ ਵੱਲੋਂ ਸੋਸ਼ਲ ਮੀਡੀਆ ਤੇ ਕੁਝ ਅਜਿਹਾ ਲਿਖਿਆ ਗਿਆ ਜਿਸ ਨੂੰ ਪੜ੍ਹ ਕੇ ਹਰ ਕੋਈ ਹੈਰਾਨ ਰਹਿ ਗਿਆ। ਹਰ ਕੋਈ ਇਹ ਸੋਚਣ ਤੇ ਮਜਬੂਰ ਹੋ ਗਿਆ ਕਿ ਆਖਿਰ ਐਸਾ ਕੀ ਹੋ ਗਿਆ ਕਿ Sara Gurpal ਨੇ ਅਜਿਹਾ ਲਿਖ ਦਿੱਤਾ। ਸੋਸ਼ਲ ਮੀਡੀਆ ਤੇ Sara Gurpal ਨੇ ਇਹ ਪੋਸਟ ਕੁਝ ਸਮਾਂ ਪਹਿਲਾਂ ਹੀ ਪੋਸਟ ਕੀਤੀ। ਉਹਨਾਂ ਨੇ ਸਟੋਰੀ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਲਿਖੀਆਂ ਜਿਸ ਨੂੰ ਪੜ੍ਹ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਾਰਾ ਨੇ ਲਿਖਿਆ, "Something made me really sad today. ਕਿੱਦਾਂ ਸਾਡੀ ਹੀ ਇੰਡਸਟਰੀ 'ਚ ਲੋਕ ਇੰਨੇ ਟੂ ਫੇਸਿਸ ਨੇ, ਕੁੜੀਆਂ ਤੇ ਮੁੰਡੇ ਵੀ, ਸਾਡੇ ਸਾਹਮਣੇ ਤੇ ਫੈਨਸ ਦੇ ਸਾਹਮਣੇ ਕੁਝ। ਇਹਨਾਂ ਆਰਟਿਸਟ, ਐਕਟਰੈਸ, ਪ੍ਰੋਡਿਊਸਰ ਨੂੰ ਇਹ ਪਤਾ ਕਿ ਇਹ ਇੰਡਸਟਰੀ ਛੋਟੀ ਜਿਹੀ ਹੈ, ਗੱਲ ਕਿਤੋਂ ਨਾ ਕਿਤੋਂ ਸਾਹਮਣੇ ਆ ਹੀ ਜਾਂਦੀ ਹੈ। Sidhu ਸਹੀ ਕਹਿੰਦਾ ਸੀ, ਜਿਹੜੇ ਸਾਡੇ ਵਰਗੇ ਛੋਟੇ ਘਰਾਂ ਤੇ ਪਿੰਡਾਂ 'ਚੋਂ ਜਿਹੜੇ ਲੋਕ ਆਉਂਦੇ, ਉਹਨਾਂ ਨੂੰ ਦਬਾਉਣਾ ਹੀ ਚਾਹੁੰਦੇ ਨੇ। ਕੁਝ ਸਮਝਦੇ ਥੋੜ੍ਹੀ ਆ, ਮੂੰਹ ਤੇ ਕੁਝ ਤੇ ਬੈਕ ਤੇ ਕੁਝ। ਹੁਣ ਹੀਰੋਇਨਸ ਦਾ ਨਾਮ ਲੈ ਤਾਂ ਤੁਹਾਡਾ ਦਿਲ ਖਰਾਬ ਹੋ ਜਾਣਾ ਤੇ ਪ੍ਰੋਡਿਊਸਰ ਨੂੰ ਤਾਂ ਛੱਡ ਹੀ ਦਿਓ। ਚਲੋ ਆਪਾਂ ਮਿਹਨਤ ਕਰਨੀ ਹੈ, ਦਬਣਾ ਅਸੀਂ ਨਹੀਂ, ਅਸੀਂ ਜ਼ੀਰੋ ਤੋਂ ਨਹੀਂ, ਸੱਚੀ ਮੈਨੂੰ ਤੋਂ ਆਇਆ ਹੈ।" ਵੈਲ, Sara Gurpal ਦੀ ਪੋਸਟ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ। ਤੁਹਾਡੀ ਕੀ ਰਾਏ ਹੈ ਇਸ ਪੋਸਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। Sara Gurpal ਨੇ ਇੰਡਸਟਰੀ ਤੇ ਕੱਢੀ ਆਪਣੀ ਭੜਾਸ, ਕਿਹਾ Sidhu ਸਹੀ ਕਹਿੰਦਾ ਸੀ, ਜਿਹੜੇ ਸਾਡੇ ਵਰਗੇ ਛੋਟੇ ਘਰਾਂ ਤੋਂ ਪਿੰਡਾਂ ਚੋਂ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। Sara Gurpal Punjabi industry ਦਾ ਉਹ ਨਾਮ ਹੈ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਤੇ ਅਕਸਰ ਹੀ ਸਾਰਾ ਸੋਸ਼ਲ ਮੀਡੀਆ ਤੇ ਬੇਹੱਦ ਐਕਟਿਵ ਵੀ ਰਹਿੰਦੇ ਨੇ। ਰੀਸੈਂਟਲੀ Sara Gurpal ਦੇ ਵੱਲੋਂ ਸੋਸ਼ਲ ਮੀਡੀਆ ਤੇ ਕੁਝ ਅਜਿਹਾ ਲਿਖਿਆ ਗਿਆ ਜਿਸ ਨੂੰ ਪੜ੍ਹ ਕੇ ਹਰ ਕੋਈ ਹੈਰਾਨ ਰਹਿ ਗਿਆ। ਹਰ ਕੋਈ ਇਹ ਸੋਚਣ ਤੇ ਮਜਬੂਰ ਹੋ ਗਿਆ ਕਿ ਆਖਿਰ ਐਸਾ ਕੀ ਹੋ ਗਿਆ ਕਿ Sara Gurpal ਨੇ ਅਜਿਹਾ ਲਿਖ ਦਿੱਤਾ। ਸੋਸ਼ਲ ਮੀਡੀਆ ਤੇ Sara Gurpal ਨੇ ਇਹ ਪੋਸਟ ਕੁਝ ਸਮਾਂ ਪਹਿਲਾਂ ਹੀ ਪੋਸਟ ਕੀਤੀ। ਉਹਨਾਂ ਨੇ ਸਟੋਰੀ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਲਿਖੀਆਂ ਜਿਸ ਨੂੰ ਪੜ੍ਹ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਾਰਾ ਨੇ ਲਿਖਿਆ, "Something made me really sad today. ਕਿੱਦਾਂ ਸਾਡੀ ਹੀ ਇੰਡਸਟਰੀ 'ਚ ਲੋਕ ਇੰਨੇ ਟੂ ਫੇਸਿਸ ਨੇ, ਕੁੜੀਆਂ ਤੇ ਮੁੰਡੇ ਵੀ, ਸਾਡੇ ਸਾਹਮਣੇ ਤੇ ਫੈਨਸ ਦੇ ਸਾਹਮਣੇ ਕੁਝ। ਇਹਨਾਂ ਆਰਟਿਸਟ, ਐਕਟਰੈਸ, ਪ੍ਰੋਡਿਊਸਰ ਨੂੰ ਇਹ ਪਤਾ ਕਿ ਇਹ ਇੰਡਸਟਰੀ ਛੋਟੀ ਜਿਹੀ ਹੈ, ਗੱਲ ਕਿਤੋਂ ਨਾ ਕਿਤੋਂ ਸਾਹਮਣੇ ਆ ਹੀ ਜਾਂਦੀ ਹੈ। Sidhu ਸਹੀ ਕਹਿੰਦਾ ਸੀ, ਜਿਹੜੇ ਸਾਡੇ ਵਰਗੇ ਛੋਟੇ ਘਰਾਂ ਤੇ ਪਿੰਡਾਂ 'ਚੋਂ ਜਿਹੜੇ ਲੋਕ ਆਉਂਦੇ, ਉਹਨਾਂ ਨੂੰ ਦਬਾਉਣਾ ਹੀ ਚਾਹੁੰਦੇ ਨੇ। ਕੁਝ ਸਮਝਦੇ ਥੋੜ੍ਹੀ ਆ, ਮੂੰਹ ਤੇ ਕੁਝ ਤੇ ਬੈਕ ਤੇ ਕੁਝ। ਹੁਣ ਹੀਰੋਇਨਸ ਦਾ ਨਾਮ ਲੈ ਤਾਂ ਤੁਹਾਡਾ ਦਿਲ ਖਰਾਬ ਹੋ ਜਾਣਾ ਤੇ ਪ੍ਰੋਡਿਊਸਰ ਨੂੰ ਤਾਂ ਛੱਡ ਹੀ ਦਿਓ। ਚਲੋ ਆਪਾਂ ਮਿਹਨਤ ਕਰਨੀ ਹੈ, ਦਬਣਾ ਅਸੀਂ ਨਹੀਂ, ਅਸੀਂ ਜ਼ੀਰੋ ਤੋਂ ਨਹੀਂ, ਸੱਚੀ ਮੈਨੂੰ ਤੋਂ ਆਇਆ ਹੈ।" ਵੈਲ, Sara Gurpal ਦੀ ਪੋਸਟ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ। ਤੁਹਾਡੀ ਕੀ ਰਾਏ ਹੈ ਇਸ ਪੋਸਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।